ਦਾਸਪੁਰ ਦੇ ਪਿੰਡ ਪੰਦੇੜ ਦੇ ਖੇਤਾਂ 'ਚ ਬੰਬ ਨੂਮਾ ਚੀਜ਼ ਦੇ ਟੁਕੜੇ ਮਿਲਣ ਤੋਂ ਬਾਅਦ ਆਲੇ-ਦੁਆਲੇ ਦੇ ਇਲਾਕਿਆਂ ਵਿੱਚ دہشت ਦਾ ਮਾਹੌਲ ਪਾਇਆ ਜਾ ਰਿਹਾ ਹੈ। ਪਿੰਡ ਵਾਸੀਆਂ ਦੀ ਮੁਤਾਬਕ ਰਾਤ 1.5 ਵਜੇ ਜਹਾਜ਼ ਦੇ ਉਡਣ ਦੀ ਆਵਾਜ਼ ਆਈ ਸੀ ਜਿਸ ਤੋਂ ਬਾਅਦ ਹਵਾ ਵਿੱਚ ਇੱਕ ਜ਼ੋਰਦਾਰ ਬੰਬ ਧਮਾਕਾ ਹੋਇਆ। ਸਵੇਰੇ ਪਿੰਡ ਵਾਲਿਆਂ ਨੇ ਪਿੰਡ ਦੇ ਖੇਤਾਂ ਵਿੱਚ ਜਾ ਕੇ ਦੇਖਿਆ ਤਾਂ ਬੰਬ ਨੂਮਾ ਨਾਮ ਦੇ ਕੁਝ ਟੁਕੜੇ ਉਹਨਾਂ ਦੇ ਖੇਤਾਂ ਵਿੱਚ ਡਿੱਗੇ ਹੋਏ ਸਨ। ਹਾਲਾਂਕਿ ਪੁਲਿਸ ਇਸ ਦੀ ਜਾਂਚ ਕਰ ਰਹੀ ਆ ਤੇ ਦਸਨ ਤੋਂ ਗੁਰੀਜ ਕਰ ਰਹੀ ਆ ਆਹ ਦੇਖਦੇ ਹਾਂ ਇੱਕ ਰਿਪੋਰਟ

ਤੰਬਰ ਕੀ ਜੀ ਤੁਸੀਂ ਹੈਗੇ ਤੁਹਾਡਾ ਕੀ ਉਹਦਾ ਹੈਗਾ ਤਾਂ ਕੀ ਸਰ ਮੈਂ ਪਿੰਡ ਦਾ ਸਰਪੰਚਾ ਠੀਕ ਹੈ ਦਲਬਖ ਸਿੰਘ ਇਹ ਬੰਬਰ ਰਾਤ ਕੋਈ 1:30 ਵਜੇ ਦੇ ਕਰੀਬ ਚੱਲਿਆ 1:00 ਵਜੇ 18 ਕ ਮਿੰਟ ਦੇ ਕਰੀਬੇ ਧਮਾਕਾ ਹੋਇਆ ਬਹੁਤ ਜ਼ਿਆਦਾ ਧਮਾਕਾ ਹੋਇਆ ਤੇ ਜਿੰਨੀ ਲਾਈਟ ਇਹਦੀ ਬਹੁਤ ਉੱਪਰ ਲਾਈਟ ਨਿਕਲੀ ਜਿਦਾ ਬਿਜਲੀ ਲਿਸ਼ਕੀ ਹੁੰਦੀ ਹੈ ਉਹ ਤਾਂ ਲਾਈਟ ਨਿਕਲੀ ਇਹਦੀ ਬਾਅਦ ਵਿੱਚ ਜਦੋਂ ਆਪੋ ਜੀ ਇੱਕ ਦੂਜਾ ਸੰਪਰਕ ਕੀਤਾ ਪਿੰਡ ਤੇ ਬੰਦਿਆਂ ਨੇ ਫੋਨ ਫਾਨ ਦਾ ਤਾਂ ਬਾਅਦ ਵਿੱਚ ਇੱਕ ਰੋਡ ਤੇ ਐਕਸੀਡੈਂਟ ਹੋਣ ਕਰਕੇ ਅਸੀਂ ਰਾਤ ਪੁਲਿਸ ਨੂੰ ਦੱਸ ਨਹੀਂ ਸ਼ਕੇ ਵੀ ਹੋ ਸਕਦਾ ਐਕਸੀਡੈਂਟ ਦਾ ਚੱਕਰ ਹੋਵੇ ਜਿਹੜਾ ਇਨਾ ਹੋਇਆ ਵਾ ਆਪੀ ਟ੍ਰੈਫਿਕ ਟ੍ਰਿਫ ਜਮ ਹੋਈ ਜਦੋਂ ਸਵੇਰੇ ਆਣ ਕੇ ਖੇਤਾਂ 'ਚ ਵੇਖਿਆ ਇਹ ਆਪਣੇ ਖੇਤਾਂ 'ਚ ਇਹਨਾਂ ਨੂੰ ਰਾਤੀ ਥੋੜਾ ਪਤਾ ਹੀਗਾ ਉੱਥੇ ਅੱਗ ਲੱਗੀ ਨਾੜ ਨੂੰ ਜਦੋਂ ਸਵੇਰੇ ਆਣ ਕੇ ਵੇਖਿਆ ਤਾਂ ਫਿਰ ਇਹ ਮਾਰੋ ਕੈਂਪ ਰੱਤੇ ਇਤੋਂ ਹੀ ਵੇਖ ਕੇ ਤੇ ਫਿਰ ਅਸੀਂ ਕਿੰਨੇ ਕੁ ਟੁਕੜੇ ਇਹ ਘਟੋ ਘਟ ਪੰਜਾਹ ਤੋਂ 60 ਟੁਕੜੇ ਆ ਤੇ 500 ਫੁੱਟ ਤੱਕ ਫੈਲੇ ਆ ਘਰ ਦੇ ਉੱਪਰ ਵੀ ਆ ਗਏ ਦੁਵਾਰਾਂ 'ਚ ਵੀ ਕੁਝ ਨਹੀਂ ਦੁਵਾਰਾਂ ਦੂਰ ਹੀ ਦੁਵਾਰਾਂ ਮੋਰੀਆ ਨਿਕਲੇ ਕੁਝ ਅਸਰ ਹੋਇਆ ਮਾੜੀ ਮੋਟੀ ਕੈਂਕਰ ਲੱਗੀ ਦੁਵਾਰਾਂ ਨੂੰ ਪਰ ਲੱਗੇ 500 ਫੁੱਟ ਤੱਕ ਅਸੀਂ ਕਵਰ ਕਰਨ ਦੇ ਆ ਵੀ 4 ਤੋਂ 500 ਫੁੱਟ ਤੱਕ ਜਿਹੜਾ ਵਾ ਇਹਦੇ ਕੈਂਕਰਾਂ ਜਿਹੜੀਆਂ ਡਿੱਗੀਆਂ ਹੋਈਆਂ ਰਾਤ ਨੂੰ ਜਾਜੂ ਦੀ ਆਵਾਜ਼ ਵੀ ਆਈ ਸੀ ਜਾਜ ਦੀ ਪਹਿਲਾਂ ਆਈ ਸੀ ਤੇ ਉਹਦੇ ਤਾਂ ਪਤਾ ਨਹੀਂ ਲੱਗਾ ਜਦੋਂ ਤਮਾਕਾ ਹੋਇਆ ਫੇਰ ਹੀ ਪਤਾ ਲੱਗਾ ਦੂਰ ਸਹੀ ਆ ਹਾਂ ਪੁਲਸ ਆਈ ਪਹਿਲਾਂ ਦੋ ਦੋ ਪਹਿਲਾਂ ਜੀ ਇੱਕ ਸੂ ਦੀ ਆਵਾਜ਼ ਆਈ ਆ ਜਿਆਦਾ ਮਜੇਰ ਆਵਾਜ਼ ਆਈ ਆ ਤੇ ਪਾਸ ਚ ਕੁਸ ਘੰਟਾ ਬਾਅਦ ਹੀ ਤਮਾਕਾ ਹੋ ਗਿਆ ਕੁਝ ਲੋਕ ਕਹਿ ਰਹੇ ਕਿ ਗੁੰਦੀ ਗੁੰਦੀ ਕੋਈ ਚੀਜ਼ ਆਈ ਸੀ ਉਹੀ ਆਈ ਆ ਵੀ ਜਦੋਂ ਕਹਿ ਰਹੇ ਆਵਾਜ਼ ਪਹਿਲਾਂ ਆਈ ਆ ਇਹਦੀ ਆਵਾਜ਼ ਦੀ ਗੂੰਜ ਆਈ ਆ ਪਹਿਲਾਂ ਪੁਲਿਸ ਤੋਂ ਬਾਅਦ ਧਮਾਕਾ ਹੋਇਆ ਪੁਲਸ ਮੌਕੇ ਤੇ ਆ ਗਈ ਹੈ ਪੁਲਸ ਨੇ ਕੰਫਰਮ ਕਰ ਪੁਲਸਾਰੇ ਨਿਗਵਾਰੀ ਕਰ ਰਹੇ ਆ ਖੇਤਾਂ 'ਚ ਫਿਰ ਰਹੇ ਆ ਟੀਮ ਉਹਨਾਂ ਦੀ ਕੀ ਕਹਿੰਦੇ ਨੇ ਵੀ ਇਹਨਾਂ ਅਫਸ਼ਾਹ ਹੈਗੇ ਨੇ ਜਿਹੜੇ ਟੁਪੜੇ ਕਾਦੇ ਹੋ ਸਕਦੇ ਨੇ ਵੇਖੋ ਉਹ ਤਾਂ ਪੰਪਦੇ ਹੀ ਕਹਿੰਦੇ ਪਏ ਆ ਪਰ ਬਾਕੀ ਉਹ ਕਹਿੰਦੇ ਸਾਰਾ ਆਰਮੀ ਆਏਗੀ ਸਾਰੀ ਇਕੱਠੀ ਕਰਕੇ ਫੇਰ ਆਪਾਂ ਇਹਦਾ ਜਾਂਚ ਕਰਕੇ ਤੁਹਾਨੂੰ ਫਾਈਨਲ ਕਹਿੰਦੇ ਫੇਰ ਦੱਸਾਂਗੇ ਠੀਕ ਹੈ ऊ अ कर रहे हैं क्योंकि लोगों ने कहा कि इतनी कोई आवाज जरूर आई है तो पे अभी भी आए है आर्मी की टीम भी आई अर्च कर रहे जी और लोगों को किसी तरीके की पैनिक की लड़ नहीं है पुलिस जी है पूरी अलट है डर का माहौल नहीं नहीं, नहीं जी, जी, जी कोई एह कोई गल बात नहीं जी रिलैक्स रहो तो जी अस सारे अपील करना चाहते हैं जब उन्होंने कोई चीज कोई सस्पिशियस चीज या कोई एह चीज दिखती है ਤੋਂ ਉਹਦੇ ਰਿਗਾਰਡਿੰਗ 112 ਜਿਹੜੇ ਸਾਡੇ ਸਰ ਜਦੋਂ ਇੱਥੇ ਬਦਲ ਮਾਕੀ ਦੀ ਵਾਇਸ ਨਾਲ ਇੱਥੇ ਰਾਤ ਲਾਈਟ ਬੰਦ ਹੋ ਗਈ ਤੇ ਐਜ ਆਫ ਨਾਊ ਤੋਂ ਵੀ ਆਰ ਚੈਕਿੰਗ ਕਿ ਵੀ ਇਹ ਜੇ ਵਿਸ਼ੇਸ਼ ਮਿਲੇ ਸਰ ਕਾਦੇ ਹੋ ਸਕਦੇ ਹੋ ਜੇ ਦੇਖੋ ਜੀ ਅਭੀ ਤੋਂ ਵੀ ਆਰ ਚੈਕਿੰਗ ਆਊਟ ਵਿਦਆਊਟ ਸਰ ਅਸਾ ਮਾਲ ਮਾਲ ਠੀਕ ਆ ਬਲਟਰ ਬੁੱਟ ਨਹੀਂ ਆਲ ਆਲ ਵੈਲ ਜੀ ਪੈਨ ਕਿਸੇ ਨੂੰ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਹੈ ਜੀ ਬਿਲਕੁਲ ਇੱਕਦਮ ਜਿਹੜੀ ਪੰਜਾਬ ਪੁਲਿਸ ਐਂਡ ਅਦਰ ਸਿਕਿਉਰਿਟੀ ਏਜੰਸੀਜ਼ ਦੇ ਆਰ ਅਲਰਟ ਐਂਡ ਇਹੋ ਜੀ ਕੋਈ ਗੱਲ ਬਾਤ ਰਾਤ ਨੂੰ ਬਲੈਕਆਊਟ ਦਾ ਦੇਖੋ ਜੀ ਉਹਦੇ ਉਹਦੇ ਤੋਂ ਜਿਹੜੇ ਹੈ ਉਹਦੇ ਤੇ ਸਬੰਧ ਤੇ ਡੀਸੀ ਸਾਹਿਬ ਵੱਲੋਂ ਜਿਹੜੇ ਇਨਸਟਰਕਸ਼ਨ ਹੈ ਜਾਰੀ ਕੀਤੇ ਉਹਨੂੰ ਇੰਪਲੀਮੈਂਟ ਕਰਾਇਆ